ਸਤਿ ਸ਼੍ਰੀ ਅਕਾਲ ਦੋਸਤੋ, ਇਸ ਵੇਲੇ ਦੀ ਵੱਡੀ ਖਬਰ ਲੈ ਕੇ ਹਾਜ਼ਰ ਹੋਏ ਹਾਂ ਜਿਸ ਨੇ ਕਿ ਸਿਆਸੀ ਗਲਿਆਰਿਆਂ ਦੇ ਵਿੱਚ ਤਹਿਲਕਾ ਮਚਾ ਦਿੱਤਾ ਹੈ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ ਦਾ ਦੌਰ ਚੱਲ ਰਿਹਾ ਹੈ ਤੇ ਇੱਕ ਪਾਸੇ ਦੌਰ ਚੱਲ ਰਿਹਾ ਹੈ ਨਾਰਾਜ਼ ਲੀਡਰਾਂ ਦਾ, ਉਹ ਲੀਡਰ ਜਿਨ੍ਹਾਂ ਦੀ ਕਿ ਟਿਕਟ ਕਿਤੇ ਨਾ ਕਿਤੇ ਕੱਟੀ ਗਈ ਹੈ ਜਾਂ ਫਿਰ ਜੋ ਆਸ ਲਗਾਈ ਬੈਠੇ ਸਨ ਆਪਣੇ ਹਲਕੇ ਤੋਂ ਟਿਕਟ ਮਿਲਣ ਦੀ। ਇੰਨਾ ਹੀ ਨਾਰਾਜ਼ ਲੀਡਰਾਂ ਦੇ ਵਿੱਚ ਟੌਪ ਤੇ ਨਾਮ ਆਉਂਦਾ ਹੈ ਸੰਗਰੂਰ ਤੋਂ ਟਿਕਟ ਦੇ ਚਾਹਵਾਨ ਦਲਵੀਰ ਸਿੰਘ ਗੋਲਡੀ ਖੰਗੂੜਾ ਦਾ, ਜੋ ਕਿ ਸੰਗਰੂਰ ਧੂਰੀ ਹਲਕੇ ਦੇ ਵਿੱਚੋਂ ਪਹਿਲਾਂ ਐਮਐਲਏ ਵੀ ਰਹਿ ਚੁੱਕੇ ਹਨ ਕਾਂਗਰਸ ਦੀ ਟਿਕਟ ਦੇ ਤੇ ਉੱਥੇ ਹੀ ਹਲਕੇ ਦੇ ਵਿੱਚ ਚੰਗਾ ਆਧਾਰ ਹੈ ਦਲਵੀਰ ਸਿੰਘ ਗੋਲਡੀ ਖੰਗੂੜਾ ਦਾ। ਪਰ ਉਸ ਮੌਕੇ ਸਾਰੇ ਹੈਰਾਨ ਰਹਿ ਗਏ ਸਨ ਜਦੋਂ ਕਾਂਗਰਸ ਪਾਰਟੀ ਵੱਲੋਂ ਸੁਖਪਾਲ ਖਹਿਰਾ ਨੂੰ ਅਨਾਉਂਸ ਕੀਤਾ ਗਿਆ ਸੰਗਰੂਰ ਤੋਂ ਕੈਂਡੀਡੇਟ, ਕਿਉਂਕਿ ਸੁਖਪਾਲ ਖਹਿਰਾ ਜੋ ਕਿ ਭੁਲੱਥ ਤੋਂ ਐਮਐਲਏ ਹਨ, ਉਹਨਾਂ ਨੂੰ ਸੰਗਰੂਰ ਲਿਜਾ ਕੇ ਇਸ ਤਰ੍ਹਾਂ ਅਨਾਉਂਸ ਕਰਕੇ ਹਰ ਕੋਈ ਹੈਰਾਨ ਰਹਿ ਗਿਆ। ਕਿਉਂਕਿ ਦੋਸਤੋ, ਜਿੱਥੇ ਚੋਣ ਮੈਦਾਨ ਦੇ ਵਿੱਚ ਸਿਮਰਨਜੀਤ ਸਿੰਘ ਮਾਨ ਅਤੇ ਦੂਜੇ ਪਾਸੇ ਆਮ ਆਦਮੀ ਪਾਰਟੀ ਤੋਂ ਮੀਤ ਹੇਅਰ ਕੈਬਨਿਟ ਮੰਤਰੀ ਹਨ, ਉੱਥੇ ਹੀ ਸੁਖਪਾਲ ਖਹਿਰਾ ਨੂੰ ਟਿਕਟ ਦੇਣ ਕਰਕੇ ਜੋ ਸਿਆਸੀ ਮਾਹੌਲ ਹੈ ਉਹ ਵੀ ਕਾਫੀ ਭਖਿਆ ਤੇ ਦੂਜੇ ਪਾਸੇ ਨਾਰਾਜ਼ਗੀਆਂ ਦਾ ਦੌਰ ਵੀ ਕਾਫੀ ਭਖਿਆ। ਤੇ ਪਿੱਛੇ ਜਿਹੀ ਖਬਰ ਆਈ ਸੀ ਕਿ ਜੋ ਦਲਵੀਰ ਸਿੰਘ ਗੋਲਡੀ ਖੰਗੂੜਾ ਹਨ ਉਹ ਸੁਖਪਾਲ ਖਹਿਰਾ ਦਾ ਫੋਨ ਨਹੀਂ ਚੱਕ ਰਹੇ। ਹਾਲਾਂਕਿ ਕੁਝ ਦਿਨ ਪਹਿਲਾਂ ਸੁਖਪਾਲ ਖਹਿਰਾ ਦੇ ਨਾਲ ਉਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਵੀ ਕੀਤੀ ਸੀ। ਉਸ ਪ੍ਰੈਸ ਕਾਨਫਰੰਸ ਦੇ ਵਿੱਚ ਵੀ ਕੁਝ ਗੱਲਾਂ ਅਜਿਹੀਆਂ ਹੋਈਆਂ ਜਿਸ ਤੋਂ ਨਾਰਾਜ਼ਗੀ ਸਾਹਮਣੇ ਆਈ ਤੇ ਹੁਣ ਸਿੱਧੇ ਤੌਰ ਤੇ ਦਲਵੀਰ ਸਿੰਘ ਗੋਲਡੀ ਖੰਗੂੜਾ ਨੇ ਆਪਣੇ ਸੋਸ਼ਲ ਮੀਡੀਆ ਤੇ ਇੱਕ ਲੈਟਰ ਸ਼ੇਅਰ ਕੀਤੀ ਹੈ, ਜਿਸ ਦੇ ਵਿੱਚ ਉਹਨਾਂ ਨੇ ਕਾਂਗਰਸ ਪਾਰਟੀ ਦੇ ਸਾਰੇ ਅਹੁਦਿਆਂ ਤੋਂ ਅਤੇ ਮੁੱਢਲੀ ਮੈਂਬਰਸ਼ਿਪ ਤੋਂ ਵੀ ਅਸਤੀਫਾ ਦੇ ਦਿੱਤਾ ਹੈ, ਜਿਸ ਦੇ ਵਿੱਚ ਉਹਨਾਂ ਨੇ ਸੇਵਾ ਵਿਖੇ ਲਿਖਿਆ ਹੈ, ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ, ਸੂਬਾ ਪ੍ਰਧਾਨ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ, ਕਾਂਗਰਸ ਭਵਨ ਚੰਡੀਗੜ੍ਹ। ਵਿਸ਼ਾ ਕਾਂਗਰਸ ਪਾਰਟੀ ਤੋਂ ਅਸਤੀਫਾ ਦੇਣ ਬਾਰੇ। ਸ੍ਰੀਮਾਨ ਜੀ, ਪੰਜਾਬ ਦੀ ਕਾਂਗਰਸ ਲੀਡਰਸ਼ਿਪ ਤੋਂ ਨਿਰਾਸ਼ ਹੋ ਕੇ ਮੈਂ ਦਲਵੀਰ ਸਿੰਘ ਗੋਲਡੀ ਖੰਗੂੜਾ, ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਤੇ ਜ਼ਿਲ੍ਹਾ ਪ੍ਰਧਾਨ ਸੰਗਰੂਰ ਅਤੇ ਕਾਂਗਰਸ ਪਾਰਟੀ ਦੀ ਮੁੱਢਲੀ ਮੈਂਬਰਸ਼ਿਪ ਤੋਂ ਅਸਤੀਫਾ ਦਿੰਦਾ ਹਾਂ, ਧੰਨਵਾਦ ਸਹਿਤ। ਅਤੇ ਨਾਲ ਹੀ ਉਹਨਾਂ ਨੇ ਕੈਪਸ਼ਨ ਦੇ ਵਿੱਚ ਲਿਖਿਆ, ਸਤਿ ਸ੍ਰੀ ਅਕਾਲ ਸਾਥੀਓ, ਭਰੇ ਮਨ ਦੇ ਨਾਲ ਮੈਂ ਜੋ ਫੈਸਲਾ ਲੈ ਰਿਹਾ ਹਾਂ ਇਹ ਮੇਰੇ ਪਰਿਵਾਰ, ਮੇਰੇ ਸਕੇ ਸੰਬੰਧੀ, ਜੋ ਵੀ ਮੈਨੂੰ ਨਿੱਜੀ ਤੌਰ ਤੇ ਮੇਰੇ ਸਾਥੀ ਜਾਣਦੇ ਹਨ, ਉਹਨਾਂ ਨੂੰ ਇਹ ਚੰਗੀ ਤਰ੍ਹਾਂ ਪਤਾ ਹੈ ਕਿ ਇਹ ਮੇਰੇ ਲਈ ਫੈਸਲਾ ਲੈਣਾ ਕਿੰਨਾ ਮੁਸ਼ਕਲ ਸੀ। ਇਸ ਬਾਰੇ ਮੇਰਾ ਅਤੇ ਮੇਰੇ ਸਾਥੀਆਂ ਦਾ ਅੰਦਰ ਹੀ ਜਾਣਦਾ ਹੈ। ਤੁਹਾਡਾ ਕੀ ਕਹਿਣਾ ਇਸ ਫੈਸਲੇ ਬਾਰੇ ਅਤੇ ਤੁਹਾਨੂੰ ਕੀ ਲੱਗਦਾ ਹੈ ਸੰਗਰੂਰ ਲੋਕ ਸਭਾ ਸੀਟ ਤੋਂ ਕਿਹੜਾ ਕੈਂਡੀਡੇਟ ਮਜ਼ਬੂਤ ਹੈ, ਕਿਹੜੇ ਕੈਂਡੀਡੇਟ ਦੀ ਜਿੱਤ ਹੋਵੇਗੀ, ਸੁਖਪਾਲ ਸਿੰਘ ਖਹਿਰਾ, ਸਿਮਰਨਜੀਤ ਸਿੰਘ ਮਾਨ ਜਾਂ ਫਿਰ ਮੀਤ ਹੇਅਰ? ਜ਼ਰੂਰ ਦੱਸਣਾ। ਤੇ ਆਓ ਤੁਹਾਨੂੰ ਹੁਣ ਉਸ ਆਖਰੀ ਵੀਡੀਓ ਵੱਲ ਵੀ ਲੈ ਚੱਲਦੇ ਹਾਂ ਜੋ ਕਿ ਸਾਹਮਣੇ ਆਈ ਸੀ ਸੁਖਪਾਲ ਸਿੰਘ ਖਹਿਰਾ ਅਤੇ ਦਲਵੀਰ ਸਿੰਘ ਗੋਲਡੀ ਖੰਗੂੜਾ ਦੀ।
ਬਹੁਤ ਹੀ ਸਤਿਕਾਰਯੋਗ ਹਲਕਾ ਲਹਿਰਾ ਦੇ ਸ਼ਹਿਰ ਅਤੇ ਪਿੰਡਾਂ ਤੋਂ ਪਹੁੰਚੀ ਸਾਧ ਸੰਗਤ, ਸਾਡੇ ਸਰਪੰਚ ਸਾਹਿਬਾਨ, ਬਲਾਕ ਸੰਮਤੀ ਸਾਹਿਬਾਨ, ਜ਼ਿਲ੍ਹਾ ਪ੍ਰੀਸ਼ਦ ਮੈਂਬਰ ਸਾਹਿਬਾਨ, ਸਾਰੇ ਸਤਿਕਾਰਕ ਸੀਨੀਅਰ ਕਾਂਗਰਸੀ ਵਰਕਰ ਲੀਡਰ ਸਾਹਿਬਾਨ, ਸਾਹਮਣੇ ਬੈਠੀਆਂ ਭੈਣਾਂ, ਮੈਂ ਖਾਸ ਤੌਰ ਤੇ ਧੰਨਵਾਦ ਕਰਦਾ ਅੱਜ ਇੱਥੇ ਮੈਨੂੰ ਤੁਹਾਡੇ ਮੁਖਾਤਿਬ ਹੋਣ ਦਾ ਮੌਕਾ ਦਿੱਤਾ ਵੱਡੇ ਵੀਰ ਸਮੀਤ ਹੈਨਰੀ ਜੀ ਦਾ, ਦੁਰਲਭ ਸਿੱਧੂ ਜੀ ਦਾ, ਜਗਦੇਵ ਕਾਕਾ ਜੀ ਦਾ ਤੇ ਸਾਰੇ ਜਿੰਨੇ ਮੇਰੇ ਨੌਜਵਾਨ ਸਾਥੀ ਨੇ, ਮੇਰੇ ਤੋਂ ਪਹਿਲਾਂ ਭਾਈ ਬੋਲ ਰਿਹਾ ਸੀ, ਸੋ ਸਾਰਿਆਂ ਦਾ ਮੈਂ ਹੱਥ ਜੋੜ ਕੇ ਧੰਨਵਾਦ ਕਰਦਾ। ਅੱਜ ਆਪਣਾ ਇੱਥੇ ਮਕਸਦ ਇਕੱਤਰ ਹੋਣ ਦਾ ਸਿਰਫ ਇੱਕੋ ਇੱਕ ਮਕਸਦ ਆ। ਅੱਜ ਪੂਰੇ ਹਿੰਦੁਸਤਾਨ ਦੇ ਵਿੱਚ, ਭਾਰਤ ਦੇ ਵਿੱਚ ਦੋ ਲੀਡਰ ਨੇ ਜਿਹੜੇ ਲੜਾਈ ਲੜ ਰਹੇ ਨੇ, ਸਾਡੇ ਸਤਿਕਾਰਯੋਗ ਰਾਹੁਲ ਗਾਂਧੀ ਤੇ ਸਾਹਮਣੇ ਮੋਦੀ ਜੀ। ਤੇ ਇੱਥੇ ਵੀ ਇੱਕ ਇੱਕ ਵੋਟ ਇਹ ਡਿਸਾਈਡ ਕਰੂਗੀ ਕਿ ਆਪਾਂ ਆਪਣੇ ਦੇਸ਼ ਦੇ ਸੰਵਿਧਾਨ ਨੂੰ ਬਚਾਉਣਾ ਜਾਂ ਨਹੀਂ ਬਚਾਉਣਾ। ਇੱਥੇ ਤੁਹਾਡੀ ਇੱਕ ਇੱਕ ਪਾਈ ਹੋਈ ਵੋਟ ਰਾਹੁਲ ਗਾਂਧੀ ਦੀ ਝੋਲੀ ਦੇ ਵਿੱਚ ਪਊਗੀ ਤੇ ਉਹਦੇ ਹੱਥ ਮਜ਼ਬੂਤ ਕਰੂਗੀ। ਸਭ ਤੋਂ ਪਹਿਲਾਂ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੀ ਪਾਰਟੀ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਦਾ ਧੰਨਵਾਦ ਕਰਦੇ ਹਾਂ ਤੇ ਨਾਲ ਹੀ ਪ੍ਰਤਾਪ ਬਾਜਵਾ ਜੀ ਦਾ ਧੰਨਵਾਦ ਕਰਦੇ ਹਾਂ, ਕਿਉਂਕਿ ਸਾਡੀ ਹਾਈ ਕਮਾਂਡ ਨੇ ਉਹ ਤੇ ਉਹਨਾਂ ਵੱਲੋਂ ਉਹਨਾਂ ਭੇਜੇ ਇਸ ਲੋਕ ਸਭਾ ਦੇ ਕੈਂਡੀਡੇਟ ਸੁਖਪਾਲ ਸਿੰਘ ਖਹਿਰਾ ਜੀ ਦਾ ਸਵਾਗਤ ਕਰਦੇ ਹਾਂ ਤੇ ਇਹ ਵਾਅਦਾ ਕਰਦੇ ਹਾਂ ਕਿ ਇੱਕ ਇੱਕ ਵੋਟ ਜਿਹੜੀ ਲਹਿਰੇ ਦੀ ਸੁਖਪਾਲ ਸਿੰਘ ਖਹਿਰਾ ਜੀ ਦੇ ਹੱਕ ਵਿੱਚ ਭੁਗਤੂ। ਕਿਉਂਕਿ ਮੈਂ ਪਿੱਛੇ ਮੇਰੀ ਸਪੀਚ ਵੀ ਤੁਸੀਂ ਨੇ ਸੁਣਿਆ ਹੋਣਾ, ਇਹ ਮੈਂ ਕਿਹਾ ਸੀ ਮੇਰੀ ਲੀਡਰਾਂ ਨਾਲ ਬਾਹਲੀ ਨਹੀਂ ਬਣਦੀ, ਮੈਂ ਤਾਂ ਹੀ ਥੋੜੀ ਜਿਹੀ ਪ੍ਰੋਬਲਮ ਆ ਗਈ, ਕਿਉਂਕਿ ਮੈਂ ਮੈਂ ਬੜੇ ਦਰੀਆਂ ਵਿਛਾਉਣ ਵਾਲੇ ਪੁੱਤਰ ਤੋਂ ਉੱਠਿਆ ਹੋਇਆ ਤੇ ਆਪਣੇ ਆਪ ਮੇਰੇ ਬਾਪ ਦਾਦਾ ਵੀ ਰਾਜਨੀਤੀ 'ਚ ਨਹੀਂ ਸੀ। ਮੈਂ ਯੂਨੀਵਰਸਿਟੀ ਚੋਂ ਆਪਣੇ ਆਪ ਖੁਦ ਇਹ ਕਿੱਤਾ ਚੁਣ ਕੇ ਇਹਦੇ ਵੱਲੋਂ ਆਇਆ ਹੋਇਆ। ਤੇ ਕਿਤੇ ਨਾ ਕਿਤੇ ਜਿਵੇਂ ਬਾਈ ਹੋਣੀ ਕਹਿੰਦੇ ਸੀ, ਨੌਜਵਾਨ ਜਦੋਂ ਬੈਠ ਕੇ ਗੱਲਾਂ ਕਰਦੇ ਨੇ ਤਾਂ ਇੱਕੋ ਇੱਕ ਗੱਲ ਕਰਦੇ ਨੇ ਕਿ ਆਪਾਂ ਆਪਦੇ ਪੰਜਾਬ ਦੀ ਨੁਹਾਰ ਬਦਲਣੀ ਆ। ਪਰ ਉਹ ਨੁਹਾਰ ਕਿਵੇਂ ਬਦਲੀ ਜਾਊ? ਉਹ ਇਸ ਸਿਸਟਮ ਦਾ ਹਿੱਸਾ ਬਣ ਕੇ ਹੀ ਬਦਲੀ ਜਾਊ। ਇਸ ਸਿਸਟਮ ਦੇ ਵਿੱਚ ਪੈਰ ਧਰ ਕੇ ਹੀ ਆਪਾਂ ਇਸ ਸਿਸਟਮ ਨੂੰ ਠੀਕ ਕਰ ਸਕਦੇ ਹਾਂ। ਇਸ ਸਿਸਟਮ ਤੋਂ ਪਰਾਂ ਹੋ ਕੇ ਆਪਾਂ ਸਿਸਟਮ ਨਹੀਂ ਠੀਕ ਕਰ ਸਕਦੇ। ਨੌਜਵਾਨਾਂ ਨੂੰ ਕਾਲਜਾਂ ਦੇ ਵਿੱਚ ਪਹਿਲਾਂ ਵੋਟਾਂ ਹੁੰਦੀਆਂ ਹੁੰਦੀਆਂ ਸੀ, ਪੜ੍ਹੇ ਪੜ੍ਹੇ ਲਿਖੇ ਨੌਜਵਾਨ ਜਿਹੜੇ ਕਾਲਜਾਂ ਦੇ ਵਿੱਚ, ਯੂਨੀਵਰਸਿਟੀਆਂ ਦੇ ਵਿੱਚ ਜਿਹੜੇ ਪ੍ਰਧਾਨ ਬਣਦੇ ਨੇ, ਉਹ ਕਿਵੇਂ ਬਣਦੇ ਨੇ? ਉਹ ਕੋਈ ਗੁੰਡੇ ਨਹੀਂ ਹੁੰਦੇ। ਜਿਹੜੇ ਇੱਥੇ ਕਾਲਜਾਂ 'ਚ ਧੱਕੇ ਨਾਲ ਪੋਸਟਰ ਲਾਉਂਦੇ ਨੇ, ਉਹ ਗੁੰਡਾਗਰਦੀ ਹੁੰਦੀ ਆ। ਜਿਹੜੇ ਪੰਜਾਬ ਯੂਨੀਵਰਸਿਟੀ ਦੇ ਵਿੱਚ ਇਲੈਕਸ਼ਨਾਂ ਹੁੰਦੀਆਂ ਨੇ, ਉਹਦਾ ਜਿਹੜਾ ਕੈਂਡੀਡੇਟ ਹੁੰਦਾ, ਉਹਦੇ ਤੇ ਕੋਈ ਪਰਚਾ ਨਹੀਂ ਹੋਣਾ ਚਾਹੀਦਾ, ਉਹਦੀ ਸਾਰੀ ਦੀ ਸਾਰੀ ਅਟੈਂਡੈਂਸ ਪੂਰੀ ਹੋਣੀ ਚਾਹੀਦੀ ਆ, ਉਹਦਾ ਪਿਛਲੇ ਵਰੇ ਕੋਈ ਗੈਪ ਨਹੀਂ ਹੋਣਾ ਚਾਹੀਦਾ, ਫੇਰ ਕਿਤੇ ਜਾ ਕੇ ਉਹ ਬੰਦਾ ਯੂਨੀਵਰਸਿਟੀ ਦੀਆਂ ਚੋਣਾਂ 'ਚ ਖੜ ਸਕਦਾ। ਤੇ ਸਾਡੇ ਪੰਜਾਬ 'ਚ ਜਾਣ ਬੁੱਝ ਕੇ ਕਾਲਜ ਤੇ ਯੂਨੀਵਰਸਿਟੀਆਂ ਦੇ ਵਿੱਚ ਵੋਟਾਂ ਬੰਦ ਕਰੀਆਂ ਹੋਈਆਂ ਨੇ ਕਿ ਨੌਜਵਾਨ, ਪਿੰਡਾਂ ਦੇ ਨੌਜਵਾਨ ਕਿਤੇ ਇਹ ਰਾਜਨੀਤੀ ਦੇ ਵਿੱਚ ਵੜ ਨਾ ਜਾਣ। ਪਰ ਅਸੀਂ ਖਹਿਰਾ ਸਾਹਿਬ ਨੂੰ ਇਹ ਬੇਨਤੀ ਕਰਦੇ ਹਾਂ ਕਿ ਜਦੋਂ ਤੁਸੀਂ ਮੈਂਬਰ ਪਾਰਲੀਮੈਂਟ ਚੁਣ ਕੇ ਪਾਰਲੀਮੈਂਟ ਦੇ ਵਿੱਚ ਬੋਲੋ ਤਾਂ ਉਦੋਂ ਇਹ ਜ਼ਰੂਰ ਗੱਲ ਰੱਖੋ ਕਿ ਪੰਜਾਬ ਦੇ ਵਿੱਚ ਕਾਲਜਸ ਦੇ ਵਿੱਚ ਜਿਹੜੀਆਂ ਚੋਣਾਂ, ਵਿਦਿਆਰਥੀ ਚੋਣਾਂ ਖੋਲ੍ਹਣੀਆਂ ਚਾਹੀਦੀਆਂ ਨੇ ਤਾਂ ਕਿ ਨੌਜਵਾਨ ਆਪਣੀ ਗੱਲ ਰੱਖ ਸਕਣ। ਅੱਜ ਨੌਜਵਾਨ ਬਾਹਰ ਕਿਉਂ ਜਾ ਰਿਹਾ? ਅੱਜ ਨੌਜਵਾਨਾਂ ਨੂੰ ਰੋਜ਼ਗਾਰ ਕਿਉਂ ਨਹੀਂ ਮਿਲ ਰਿਹਾ? ਉਹਦਾ ਕਾਰਨ ਕੀ ਆ? ਕਿਉਂਕਿ ਅਸੀਂ ਕਦੇ ਨੌਜਵਾਨਾਂ ਨੂੰ ਬਿਠਾ ਕੇ ਪੁੱਛਦੇ ਹੀ ਨਹੀਂ ਵੀ ਤੁਹਾਨੂੰ ਕਿਸ ਚੀਜ਼ ਦੀ ਜ਼ਰੂਰਤ ਆ। ਅੱਠਵੀਂ ਤੱਕ ਆਪਾਂ ਸਰਕਾਰੀ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਫੇਲ ਨਹੀਂ ਕਰ ਰਹੇ। ਕਿਵੇਂ ਬੱਚਿਆਂ ਦੇ ਵਿੱਚ ਕੰਪੀਟੀਸ਼ਨ ਭਾਵਨਾ ਹੋਊਗੀ? ਕਿਵੇਂ ਉਹ ਪੜ੍ਹ ਸਕਣਗੇ? ਇਹ ਸਾਰੀ ਐਜੂਕੇਸ਼ਨ ਪਾਲਿਸੀ ਦੇ ਉੱਤੇ ਗੱਲ ਕਰਨੀ ਪਊਗੀ। ਆ ਮੈਨੂੰ ਇੱਕ ਦਿਨ ਯਾਦ ਆ, ਮੈਂ ਸੰਗਰੂਰ ਗਿਆ, ਉੱਥੇ ਨੌਜਵਾਨ ਖੜੇ ਸੀਗੇ, ਉਹ ਕਹਿੰਦੇ ਬੜੇ ਦੁਖੀ ਨੇ। ਮੈਂ ਕੀ ਹੋ ਗਿਆ? ਕਹਿੰਦਾ ਯਾਰ ਕਈ ਦਿਨ ਹੋ ਗਏ ਸੀਐਲਯੂ ਦੇ ਪਿੱਛੇ ਫੈਕਟਰੀ ਲਾਉਣੀ ਇੱਕ ਛੋਟੀ ਜਿਹੀ, ਸੀਐਲਯੂ ਦੇ ਪਿੱਛੇ ਧੱਕੇ ਖਾਂਦਿਆਂ ਨੂੰ। ਮੈਂ ਖਹਿਰਾ ਸਾਹਿਬ ਨੂੰ ਬੇਨਤੀ ਕਰਦਾ ਵੀ ਜਿੱਥੇ ਮੈਂਬਰ ਪਾਰਲੀਮੈਂਟ ਬਣੋਗੇ, ਕਿਸੇ ਵੀ ਨੌਜਵਾਨ ਨੂੰ ਧੱਕੇ ਨਾ ਖਾਣੇ ਪੈਣ। ਆਪਾਂ ਆਪਦਾ ਦਫ਼ਤਰ ਇੰਨਾ ਤਕੜਾ ਕਰਨਾ, ਜਿਹਦੇ ਸੰਗਰੂਰ ਦਾ ਦਫ਼ਤਰ ਇੰਨਾ ਤਕੜਾ ਕਰ ਦੇਣਾ ਵੀ ਕੋਈ ਵੀ ਨੌਜਵਾਨ ਆਪਣੀ ਫਾਈਲ ਕੰਪਲੀਟ ਕਰਕੇ ਸਾਨੂੰ ਦੇ ਕੇ ਜਾਵੇ, ਉਹਦਾ ਇੱਕ ਰੁਪਈਆ ਨਹੀਂ ਲੱਗਣ ਦਿੰਦੇ, ਉਹਦਾ ਰੋਜ਼ਗਾਰ ਸ਼ੁਰੂ ਕਰਵਾ ਕੇ ਦੇਵਾਂਗੇ। ਨਾ ਨਾਰੇ ਨਹੀਂ ਵਿੱਚ ਨਹੀਂ। ਬਹੁਤ ਨੌਜਵਾਨ ਨੇ ਜਿਹੜੇ ਪਿੰਡਾਂ ਦੇ ਵਿੱਚ ਲੋਕ ਨੇ ਜਿਹੜੇ ਜਿਨ੍ਹਾਂ ਨੂੰ ਇਹ ਪਤਾ ਹੀ ਨਹੀਂ ਵੀ ਸਾਨੂੰ ਸੈਂਟਰ ਕਿਹੜੀਆਂ ਕਿਹੜੀਆਂ ਸਕੀਮਾਂ ਦਿੰਦੀ ਆ, ਸਾਨੂੰ ਸਟੇਟ ਗਵਰਨਮੈਂਟ ਕਿਹੜੀਆਂ ਕਿਹੜੀਆਂ ਸਕੀਮਾਂ ਦਿੰਦੀ ਆ, ਕਿਹਦੇ ਤਹਿਤ ਅਸੀਂ ਕੰਮਕਾਰ ਕਰ ਸਕਦੇ ਆ। ਅਸੀਂ ਇਹਦੇ ਵੱਲ ਧਿਆਨ ਹੀ ਨਹੀਂ, ਕਿਉਂਕਿ ਸਾਡੇ ਲੀਡਰ ਆਪੇ ਹੀ ਤੋੜ ਤੋੜ ਤੋਂ ਸਾਰਾ ਦਿਨ ਲੱਗੇ ਰਹਿੰਦੇ ਨੇ, ਇੱਕ ਦੂਜੇ ਦੇ ਬਾਰੇ ਕਿੱਚੜ ਉਛਾਲਦੇ ਨੇ, ਇੱਕ ਦੂਜੇ ਦੇ ਟੱਬਰਾਂ ਤੇ ਜਾ ਕੇ ਗੱਲਾਂ ਕਰਦੇ ਨੇ, ਪਰ ਕੋਈ ਲੀਡਰ ਪੋਜ਼ਿਟਿਵ ਰਾਜਨੀਤੀ ਵਾਲਾ ਕਿਉਂ ਨਹੀਂ ਆ ਰਿਹਾ? ਅਸੀਂ ਨੌਜਵਾਨਾਂ ਨੇ ਤਹੱਈਆ ਕਰਿਆ ਵੀ ਆਪਾਂ ਹਮੇਸ਼ਾ ਪੋਜ਼ਿਟਿਵ ਰਾਜਨੀਤੀ ਕਰਨੀ ਆ, ਕਦੇ ਮਾੜਾ ਨਹੀਂ ਬੋਲਣਾ। ਪੋਜ਼ਿਟਿਵ ਰਹਿ ਕੇ ਨੌਜਵਾਨਾਂ ਨੂੰ ਨਾਲ ਜੋੜਨਾ, ਇਕੱਲੇ ਇਕੱਲੇ ਪਿੰਡ ਪਹੁੰਚਣਾ। ਹਰੇਕ ਪਿੰਡ 'ਚ ਖਹਿਰਾ ਸਾਹਿਬ ਜਦੋਂ ਮੈਂਬਰ ਪਾਰਲੀਮੈਂਟ ਬਣ ਗਏ, ਸਾਰੀਆਂ ਸਕੀਮਾਂ ਬਤੌਰ ਜ਼ਿਲ੍ਹਾ ਪ੍ਰਧਾਨ ਇਕੱਲੇ ਇਕੱਲੇ ਪਿੰਡ ਉਹਦਾ ਕੈਂਪ ਲਾਉਣ ਦੀ ਜ਼ਿੰਮੇਵਾਰੀ ਸਿੱਧੂ ਸਾਹਿਬ ਬੈਠੇ ਨੇ, ਹੈਨਰੀ ਸਾਹਿਬ ਬੈਠੇ ਨੇ, ਦੁੱਲਾ ਬੈਠਾ, ਜਾਗਾ ਬੈਠਾ, ਸਾਈ ਹੋਈ ਆਪਾਂ ਸਾਰੇ ਜਾਣੇ ਜਿੰਨੇ ਤੁਸੀਂ ਬਜ਼ੁਰਗ ਹੋ, ਤੁਹਾਡਾ ਆਸ਼ੀਰਵਾਦ ਚਾਹੀਦਾ। ਤੁਹਾਡੇ ਬਿਨਾਂ ਅਸੀਂ ਕੱਖ ਦੇ ਨਹੀਂ, ਤੁਹਾਡੇ ਬਿਨਾਂ ਅਸੀਂ ਕੱਖ ਦੇ ਨਹੀਂ, ਪਰ ਤੁਹਾਡਾ ਆਸ਼ੀਰਵਾਦ ਹੋਵੇ ਤੇ ਸਾਡਾ ਹੌਸਲਾ ਹੋਵੇ ਤੇ ਨਾ ਮੁਹਾਰ ਬਦਲਦੀ ਹੈ ਪੰਜਾਬ ਦੀ ਤਾਂ ਕਹਿ ਦਿਓ। ਕੋਈ ਜ਼ਰੂਰੀ ਨਹੀਂ ਨਾ ਉੱਧਰ ਵੀ ਪੁੱਛਿਆ ਸੀ ਵੀ ਵੱਡਾ ਲੀਡਰ ਤੇ ਛੋਟਾ ਲੀਡਰ ਹੁੰਦਾ ਕੀ ਆ, ਕੀ ਜਿਹਦੇ ਕੋਲੇ ਚਾਰ ਰੁਪਈਏ ਹੋਣ, ਜਿਹਦੇ ਬਾਪ ਦਾਦੇ ਲੀਡਰੀ ਰਹੇ ਹੋਣ, ਕੀ ਉਹ ਵੱਡਾ ਲੀਡਰ ਹੁੰਦਾ ਜਾਂ ਜਿਹੜਾ ਆਪਣੀ ਪਾਰਟੀ ਦੇ ਨਾਲ ਵਫਾਦਾਰੀ ਨਿਭਾਉਂਦਾ? ਅੱਜ ਤੁਸੀਂ ਇੰਨੇ ਚਿਹਰੇ ਬੈਠੇ ਹੋ, ਮੇਰੀ ਤਾਂ ਉਨੀ ਉਮਰ ਨਹੀਂ ਹੋਣੀ, ਚਾਲੀ ਚਾਲੀ ਪੰਜਾਹ ਪੰਜਾਹ ਸਾਲ ਦੇ ਤੁਸੀਂ ਕਾਂਗਰਸ ਪਾਰਟੀ ਨਾਲ ਜੁੜੇ ਹੋਏ ਹੋ। ਹਰੇਕ ਬੰਦਾ ਤੁਹਾਡੇ ਜਿਹੜੇ ਤਜਰਬੇ ਨੇ ਸਾਨੂੰ ਸਿੱਧੇ ਰਾਹ ਪਾ ਦੋਗੇ। ਲੜਨਾ ਜਾਣਦੇ ਆ, ਜਿਹਦੇ ਮਰਜ਼ੀ ਮੂਹਰੇ ਕਰ ਦਿਓ। ਪਹਿਲਾਂ ਮੁੱਖ ਮੰਤਰੀ ਦੇ ਸਾਹਮਣੇ ਲੜ ਕੇ ਹਟੇ ਹਾਂ, ਫਿਰ ਲੋਕ ਸਭਾ ਪਾਰਟੀ ਨੇ ਮੌਕਾ ਦਿੱਤਾ, ਫਿਰ ਲੋਕ ਸਭਾ ਲੜ ਕੇ ਹਟੇ ਹਾਂ। ਸਾਡੀ ਕਿਸਮਤ 'ਚ ਸੰਘਰਸ਼ ਆ, ਸਾਡੀ ਕਿਸਮਤ 'ਚ ਲੜਾਈ ਆ ਤੇ ਅਸੀਂ ਇਹ ਲੜਾਈ ਤੋਂ ਮੁਨਕਰ ਨਹੀਂ ਹੁੰਦੇ, ਮੂਹਰੇ ਹੋ ਕੇ ਫਰੰਟ ਤੇ ਹੋ ਕੇ ਲੜਾਈ ਲੜਾਂਗੇ। ਅੱਜ ਵੀ ਕੋਈ ਲੜਾਈ ਨਹੀਂ। ਅੱਜ ਉੱਧਰ ਖਹਿਰਾ ਸਾਹਿਬ ਆਏ ਨੇ, ਇੱਕ ਹੋਰ ਪ੍ਰੋਗਰਾਮ ਸੀਗਾ ਤੇ ਇੱਧਰ ਮੇਰੇ ਭਰਾਵਾਂ ਨੇ ਮੈਨੂੰ ਬੁਲਾਇਆ, ਪਰ ਅਸੀਂ ਵੋਟ ਸਿਰਫ ਕਾਂਗਰਸ ਪਾਰਟੀ ਨੂੰ ਮੰਗ ਰਹੇ ਹਾਂ, ਸੁਖਪਾਲ ਸਿੰਘ ਖਹਿਰਾ ਲਈ ਮੰਗ ਰਹੇ ਹਾਂ। ਕਿਉਂ ਨਾ ਆਪਾਂ ਇਕੱਠੇ ਹੋ ਕੇ ਜੁੜ ਕੇ, ਮੈਂ ਤਾਂ ਆਪਣੇ ਲੀਡਰਾਂ ਨਾਲ ਵੀ ਲੜ ਪੈਣਾ। ਆਹ ਟੋਲ ਪਲਾਜ਼ੇ ਵਾਲੀ ਲੜਾਈ ਤੁਸੀਂ ਨੇ ਦੇਖੀ ਹੋਣੀ ਆ, ਮੈਂ ਤਾਂ ਆਪਣੀ ਸਰਕਾਰ ਦੇ ਵਿਰੁੱਧ ਲੜਦਾ ਰਿਹਾ, ਕਿਉਂਕਿ ਲੀਡਰ ਜੇ ਕੋਈ ਗੱਲ ਕਹਿ ਦੇਵੇ ਤੇ ਉਹਦੇ ਤੋਂ ਪਿੱਛੇ ਹਟੇ, ਫਿਰ ਉਹਨੂੰ ਲੀਡਰ ਨਹੀਂ ਕਿਹਾ ਜਾਂਦਾ। ਲੀਡਰ ਉਹੀ ਹੁੰਦਾ ਜਿਹੜਾ ਮੂੰਹ ਤੋਂ ਕੋਈ ਗੱਲ ਕਵੇ ਤੇ ਆਪਦੇ ਬੋਲ ਸਿਰੇ ਤੱਕ ਪੁਗਾਵੇ। ਮੈਨੂੰ ਲੱਗਦਾ ਵੀ ਲੀਡਰ ਉਹਨੂੰ ਕਿਹਾ ਜਾਂਦਾ, ਚਾਹੇ ਪਰਚੇ ਚੱਲੇ, ਚਾਹੇ ਕੁਝ ਮਰਜ਼ੀ ਹੋਇਆ, ਪਰ ਲੜਾਈ ਲੜੀ ਆ। ਇੱਕ ਆਮ ਜਿਹੇ ਘਰਾਂ ਦੇ ਮੁੰਡਿਆਂ ਨਹੀਂ ਤੇ ਕੀ ਸਿੱਖੇ ਆ। ਅਠਾਰਾਂ ਹਜ਼ਾਰ ਦਾ ਮੈਂ ਆਪਦੇ ਹਲਕੇ 'ਚ ਪੈਨਸ਼ਨ ਲਾਤੀ ਸੀ। ਅਠਾਰਾਂ ਹਜ਼ਾਰ ਨਹੀਂ ਸੌਖੀ ਹੁੰਦੀ ਆ। ਕੱਲੇ ਕੱਲੇ ਪਿੰਡ ਜਾ ਕੇ ਚੁਹੱਤਰ ਪਿੰਡ ਦੇ ਚੌਂਹਠ ਗਰਾਊਂਡ ਬਣਾਉਂਦੇ ਸੀ, ਭਰਤੀਆਂ ਹੁੰਦੀਆਂ ਸੀ। ਸਾਡੇ ਟਰੈਕ ਨਹੀਂ ਸੀ, ਦੋ ਸਿੰਗਲ ਟਰੈਕ ਬਣਾਉਂਦੇ ਸੀ ਵੀ ਨੌਜਵਾਨ ਇੱਥੇ ਭਰਤੀਆਂ ਕਰਨ। ਸਾਡੇ ਰਾਜੋ ਮਾਜਰੇ ਨੌਜਵਾਨ ਕਿਰਾਏ ਤੇ ਘਰ ਲੈ ਕੇ ਉੱਥੇ ਪ੍ਰੈਕਟਿਸ ਕਰਦੇ ਸੀ।
ਸਾਡੀ ਯੂਨੀਵਰਸਿਟੀ, ਮੇਰਾ ਯੂਨੀਵਰਸਿਟੀ, ਉੱਥੇ ਢਾਈ ਸੌ ਸਟੂਡੈਂਟ ਸੀ ਜਦੋਂ ਮੈਂ ਐਮਐਲਏ ਬਣਿਆ। ਜਦੋਂ ਮੇਰੀ ਐਮਐਲਏ ਦੀ ਟੈਨਿਓਰ ਖਤਮ ਹੋ ਗਈ, ਬਾਈ ਸੌ ਸਟੂਡੈਂਟ ਹੋ ਗਿਆ ਸੀ ਉੱਥੇ ਸਾਰੇ ਕੋਰਸਸ ਦੇ। ਲੀਡਰ ਵੀ ਇੱਕ ਦੂਜੇ ਨੂੰ ਵਿਰੁੱਧ ਬੋਲ ਕੇ ਲੀਡਰ ਨਹੀਂ ਬਣਿਆ ਜਾਂਦਾ ਵੀ ਮਾਈਕ ਮਿਲੀ, ਇੱਧਰਲੇ ਲੀਡਰ ਨੂੰ ਚਾਰ ਗਾਲਾਂ ਕੱਢ ਦੋ, ਇੱਧਰਲੇ ਲੀਡਰ ਨੂੰ ਚਾਰ ਗਾਲਾਂ ਕੱਢ ਦੋ। ਇਹ ਸਾਰੀਆਂ ਪਾਰਟੀਆਂ ਦੇ ਵੱਡੇ ਲੀਡਰਾਂ ਨੇ ਆਪਾਂ ਨੂੰ ਬੇਵਕੂਫ ਬਣਾਇਆ ਹੋਇਆ, ਇਹ ਸਾਰੀਆਂ ਪਾਰਟੀਆਂ ਦੇ ਲੀਡਰਾਂ ਨੇ। ਪਰ ਇਹ ਚੀਜ਼ ਚੋਂ ਨਿਕਲੋ, ਆਪਦੇ ਹੱਕਾਂ ਦੀ ਪਹਿਚਾਣ ਕਰੋ, ਆਪਦੇ ਹੱਕਾਂ ਲਈ ਲੜਨਾ ਸਿੱਖੋ, ਆਪਣੇ ਧੀਆਂ ਪੁੱਤਾਂ ਦੇ ਫਿਊਚਰ ਲਈ ਲੜਨਾ ਸਿੱਖੋ। ਅਗਲੇ ਨੂੰ ਕਹੋ ਵੀ ਗਾਲਾਂ ਤਾਂ ਅਸੀਂ ਤੁਹਾਡੀਆਂ ਰੋਜ਼ ਸੁਣਦੇ ਹਾਂ, ਇੱਥੇ ਆ ਕੇ ਖੜ ਕੇ ਐਂ ਦੱਸ ਕੇ ਜਾ ਵੀ ਤੂੰ ਜੇ ਵੋਟਾਂ 'ਚ ਜਿੱਤੇਗਾ ਸਾਡੇ ਲਈ ਕਰੇਗਾ ਕੀ, ਸਾਡੇ ਪਿੰਡ ਲਈ ਕੀ ਕਰੇਗਾ, ਸਾਡੇ ਸ਼ਹਿਰ ਲਈ ਕੀ ਕਰੇਗਾ, ਸਾਡੀ ਨੌਜਵਾਨੀ ਲਈ ਕੀ ਕਰੇਗਾ, ਸਾਡੇ ਰੋਜ਼ਗਾਰ ਲਈ ਕੀ ਕਰੇਗਾ। ਪਹਿਲਾਂ ਇੱਧਰਲੇ ਹਲਕੇ ਦੇ ਵਿੱਚ ਜਦੋਂ ਮੈਂ ਆਇਆ, ਉਦੋਂ ਜਦੋਂ ਹੜ੍ਹ ਆਏ ਸੀ, ਉਹ ਮੁਆਵਜ਼ਾ ਅੱਜ ਤੱਕ ਨਹੀਂ ਮਿਲਿਆ ਹੋਣਾ। ਕੱਲ ਫੇਰ ਗੜੇ ਪਏ, ਉਧਰੋਂ ਰੱਬ ਵੈਰੀ ਹੋਇਆ ਪਿਆ, ਉਧਰੋਂ ਕੁਦਰਤ ਵੈਰੀ ਹੋਈ ਪਈ ਆ, ਇੱਧਰੋਂ ਸਰਕਾਰਾਂ ਵੈਰੀ ਹੋਈ ਪਈਆਂ ਨੇ, ਉਧਰੋਂ ਮੋਦੀ ਕਹਿੰਦਾ ਮੈਂ ਪੰਜਾਬ ਦੇ ਵਿੱਚ ਖੁਸ਼ਹਾਲ ਲੋਕਾਂ ਨੂੰ ਰਹਿਣ ਹੀ ਨਹੀਂ ਦੇਣਾ। ਸੋ ਸਮਾਂ ਹੈ ਸੋ ਇਹੋ ਜਿਹੇ ਸਮੇਂ 'ਚ ਲੜਨਾ। ਜਿਵੇਂ ਅੱਜ ਦੇ ਸਮੇਂ 'ਚ ਆਪਾਂ ਲੀਡਰਾਂ ਨੂੰ ਗਾਲਾਂ ਕੱਢਦੇ ਹਾਂ ਨਾ, ਤਾਂ ਇਹੀ ਜਿਹੀ ਕੋਈ ਗੱਲ ਨਾ ਕਰਿਓ ਵੀ ਆਉਣ ਵਾਲੀ ਜਨਰੇਸ਼ਨ ਸਾਨੂੰ ਗਾਲਾਂ ਕੱਢੇ ਨਾ। ਆਪਾਂ ਨੇ ਇਹ ਚੀਜ਼ ਨਹੀਂ ਹੋਣੀ। ਤੁਸੀਂ ਇੱਕ ਇੱਕ ਪਿੰਡ ਦੇ ਮੁਖੀ ਹੋ, ਸੱਚ ਨੂੰ ਸੱਚ ਕਹੋ। ਜਿੱਥੇ ਕੁਲਦੀਪ ਸਿੰਘ ਗੋਲਡੀ ਨੇ ਝੂਠ ਬੋਲਿਆ, ਫੜ ਕੇ ਬਾਹਰ ਘਰੋਂ ਬਾਹਰ ਕੱਢ ਦਿਓ, ਫੜ ਕੇ ਬਾਹਰ ਘਰੋਂ ਬਾਹਰ ਕੱਢ ਦਿਓ ਵੀ ਯਾਰ ਤੂੰ ਸਹੀ ਗੱਲ ਨਹੀਂ ਕਰ ਰਿਹਾ। ਮੇਰੀ ਤਾਂ ਸਾਰੀਆਂ ਪਾਰਟੀਆਂ ਨੂੰ ਬੇਨਤੀ ਆ ਭਰਾਵੋ, ਪੰਜਾਬ ਲਈ ਸਿਰ ਜੋੜ ਕੇ ਕੰਮ ਕਰ ਲਓ। ਪੰਜਾਬ ਦੀ ਹਰ ਇੱਕ ਕੋਈ ਵੀ ਮੈਨੂੰ ਡਿਪਾਰਟਮੈਂਟ ਅਜਿਹਾ ਦੱਸ ਦਿਓ ਜਿੱਥੇ ਅੱਜ ਠੇਕੇਦਾਰੀ ਸਿਸਟਮ ਨਾ ਹੋਵੇ। ਕੋਈ ਸਰਕਾਰੀ ਨੌਜਵਾਨਾਂ ਨੂੰ ਆਪਾਂ ਬੋਰਡਾਂ ਦੇ ਉੱਤੇ ਝੂਠ ਲਿਖ ਲਿਖ ਲਾਈ ਜਾਂਦੇ ਵੀ ਇੰਨੇ ਹਜ਼ਾਰ ਨੌਕਰੀ ਦੇਤੀ, ਇੰਨੇ ਹਜ਼ਾਰ ਨੌਕਰੀ ਦੇਤੀ। ਇੱਥੇ ਤੁਸੀਂ ਇੰਨੇ ਬੰਦੇ ਬੈਠੇ ਹੋ, ਪਿਛਲੇ ਸਮੇਂ 'ਚ ਦੱਸ ਦਿਓ ਯਾਰ ਜੇ ਤੁਹਾਡੀ ਕਿਸੇ ਗੁਆਂਢੀ ਨੂੰ ਨੌਕਰੀ ਮਿਲੀ ਹੋਵੇ, ਇੱਕ ਵੀ ਬੰਦੇ ਨੂੰ ਨੌਕਰੀ ਮਿਲੀ ਹੋਵੇ, ਇੱਥੇ ਕਿਸੇ ਕਿਸਾਨ ਦਾ ਕਰਜ਼ਾ ਮਾਫ ਹੋਇਆ ਹੋਵੇ, ਇੱਥੇ ਕਿਸੇ ਕਿਸਾਨ ਨੂੰ ਉਹਦੀ ਫਸਲ ਦਾ ਉਜਾੜੇ ਦਾ ਮੁਆਵਜ਼ਾ ਮਿਲਿਆ ਹੋਵੇ, ਕੋਈ ਨੌਜਵਾਨ ਨਸ਼ੇ ਜਿਹੜੇ ਅੱਜ ਕੱਲ੍ਹ ਚੱਲ ਰਹੇ ਨੇ, ਕੋਈ ਏਰੀਆ ਬਚਿਆ ਹੋਵੇ, ਕਿਹੜਾ ਏਰੀਆ ਬਚਿਆ ਹੋਇਆ? ਤਾਂ ਲੜਾਈ ਕੱਲੀ ਇਹ ਨਹੀਂ ਵੀ ਮੈਨੂੰ ਟਿਕਟ ਨਹੀਂ ਮਿਲੀ, ਕੋਈ ਫਲਾਣਾ ਕੋਈ ਕੁਛ ਕਹਿੰਦਾ। ਲੜਾਈਆਂ ਇਹ ਨਹੀਂ, ਲੜਾਈਆਂ ਬਹੁਤ ਵੱਡੀਆਂ ਨੇ। ਅੱਜ ਮੈਂ ਇੱਥੇ ਇਸ ਕਰਕੇ ਨਹੀਂ ਆਇਆ, ਤੁਹਾਨੂੰ ਟਾਟਾ ਕਰਨ ਆਇਆ। ਮੇਰੀ ਤਾਂ ਮੈਂ ਤਾਂ ਇੱਥੇ ਹੀ ਰਹਿਣਾ, ਇੱਥੇ ਹੀ ਮੈਂ ਜੰਮਿਆ, ਇੱਥੇ ਹੀ ਮੈਂ ਮਰਨਾ, ਮੇਰੀ ਜ਼ਿੰਮੇਵਾਰੀ ਹੈ ਇਹ। ਕੋਈ ਖੜੇ ਨਾ ਖੜੇ, ਮੈਂ ਤੁਹਾਡੇ ਦੁੱਖ ਸੁੱਖ ਚ ਆਉਂਗਾ ਹੀ ਆਉਂਗਾ। ਮੇਰੀ ਪ੍ਰੋਬਲਮ ਵੀ ਇਹੀ ਆ। ਸਾਰੇ ਲੀਡਰ ਕਹਿੰਦੇ ਵੀ ਇਹ ਤਾਂ ਭਾਈ ਹਰੇਕ ਦੇ ਪਹੁੰਚ ਜਾਂਦਾ, ਤੇ ਸਾਡਾ ਫਰਜ਼ ਵੀ ਇਹੀ ਆ। ਇੱਕ ਦਿਨ ਮੈਂ ਤੁਹਾਨੂੰ ਗੱਲ ਦੱਸਦਾ, ਹੈਨਰੀ ਬਾਈ ਇੱਥੇ ਬੈਠਾ, ਮੈਂ ਇੱਥੇ ਹੈ ਨਹੀਂ ਸੀ, ਮੇਰੇ ਮਿਸਿਸ ਸ਼ਾਇਦ ਧਨੌਲੇ ਸੀ, ਟੋਹਾਣੇ ਵਿਆਹ ਜਾਣਾ ਸੀ ਤੇ ਉੱਥੋਂ ਗੱਡੀ ਭਜਾ ਕੇ ਪਹਿਲਾਂ ਟੋਹਾਣੇ ਵਿਆਹ ਗਏ, ਫਿਰ ਇੱਕ ਟੂਰਨਾਮੈਂਟ ਸੀ। ਭਾਈ ਕਹਿੰਦਾ ਪਹਿਲੀ ਵਾਰ ਮੇਰੀ ਵਾਈਫ ਕਿਸੇ ਟੂਰਨਾਮੈਂਟ ਤੇ ਗਈ ਹੂੰ, ਪਰ ਜਿੱਥੇ ਭਰਾਵਾਂ ਨਾਲ ਕੋਈ ਗੱਲ ਹੋ ਗਈ, ਜਿੱਥੇ ਕਿਉਂਕਿ ਅਠਾਨਵੇਂ ਪਰਸੈਂਟ ਬੰਦਿਆਂ ਨੂੰ, ਪੋਲੀਟੀਕਲ ਬੰਦਿਆਂ ਨੂੰ ਕੋਈ ਕੰਮ ਨਹੀਂ ਪੈਂਦੇ। ਇੱਥੇ ਵੀ ਤੁਸੀਂ ਬੈਠੇ ਹੋ, ਕਿਸੇ ਨੂੰ ਕੋਈ ਕੰਮ ਨਹੀਂ ਪੈਂਦਾ। ਇਹ ਸਿਰਫ ਆਪਾਂ ਸੋਚਦੇ ਹਾਂ ਕਿ ਲੀਡਰ ਸਾਡੇ ਨਾਲ ਸਾਡਾ ਟੱਬਰ ਦਾ ਮੈਂਬਰ ਆ, ਸਾਡੇ ਦੁੱਖ ਸੁੱਖ 'ਚ ਸ਼ਰੀਕ ਹੁੰਦਾ, ਸਾਡੇ ਹਰੇਕ ਚੰਗੇ ਮਾੜੇ ਸਮੇਂ 'ਚ ਸਾਡੇ ਨਾਲ ਖੜਦਾ, ਤੇ ਆਪਾਂ ਉਹ ਲੀਡਰ ਬਣਨਾ। ਬਥੇਰੀਆਂ ਗਲਤੀਆਂ ਹੋ ਜਾਂਦੀਆਂ ਨੇ, ਮੇਰੇ ਤੋਂ ਹਜ਼ਾਰਾਂ ਗਲਤੀਆਂ ਹੋ ਜਾਂਦੀਆਂ ਨੇ, ਇਨਸਾਨ ਗਲਤੀਆਂ ਦਾ ਪੁਤਲਾ। ਰਹਿੰਦੀ ਉਮਰ ਤੱਕ, ਸਿਵਿਆਂ ਤੱਕ ਇੱਕ ਇਨਸਾਨ ਆਪਣੀਆਂ ਗਲਤੀਆਂ ਠੀਕ ਕਰਦਾ ਰਹਿੰਦਾ। ਪਰ ਆਪਾਂ ਪੰਜਾਬ ਨੂੰ, ਪੰਜਾਬੀਅਤ ਨੂੰ, ਆਪਣੇ ਦੇਸ਼ ਨੂੰ ਬਚਾਈਏ। ਇਹ ਨਾ ਸੋਚੀਏ ਵੀ ਇਹਨੇ ਕੁਝ ਕਹਿੰਦਾ, ਆਪਣੇ ਦਿਮਾਗ ਨਾਲ ਸੋਚ ਸਮਝ ਕੇ ਵੋਟ ਪਾਇਓ। ਤੇ ਸਾਡੇ ਖਹਿਰਾ ਸਾਹਿਬ ਬੜੇ ਨਿਧੜਕ ਜਰਨੈਲ ਨੇ, ਕੱਲੀ ਕੱਲੀ ਗੱਲ ਦੇ ਉੱਤੇ ਪੂਰੀ ਪੁਖਤਾ ਜਾਣਕਾਰੀ ਰੱਖਦੇ ਹੋਏ ਉਹ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕਰਦੇ ਨੇ। ਤੇ ਮੇਰੀ ਹੱਥ ਜੋੜ ਕੇ ਬੇਨਤੀ ਆ ਵੀ ਆਪਣੀ ਇੱਕ ਇੱਕ ਵੋਟ ਹੱਥ ਪੰਜੇ ਦੇ ਚੋਣ ਨਿਸ਼ਾਨ ਤੇ ਮੋਹਰਾਂ ਲਾ ਕੇ ਆਉਣ ਵਾਲੀ ਇੱਕ ਤਰੀਕ ਨੂੰ ਸੁਖਪਾਲ ਸਿੰਘ ਖਹਿਰਾ ਨੂੰ ਕਾਮਯਾਬ ਕਰੋ। ਤੇ ਆਪਾਂ ਇਸੇ ਤਰੀਕੇ ਨਾਲ ਜੁੜੇ ਰਹੋ। ਆਪਾਂ ਕਿਸੇ ਨਾਲ ਲੜਾਈ ਨਹੀਂ ਕਰਨੀ, ਆਪਾਂ ਪਾਰਟੀ ਲਈ ਕੰਮ ਕਰਨਾ, ਆਪਾਂ ਆਪਣੀ ਆਰਗੇਨਾਈਜੇਸ਼ਨ ਸਟਰਕਚਰ ਲਈ ਕੰਮ ਕਰਨਾ। ਆ ਵਿੱਚ ਚੋਣਾਂ ਆ ਗਈਆਂ, ਇਸ ਤੋਂ ਬਾਅਦ ਮੈਂ ਵਾਅਦਾ ਕਰਦਾ, ਦੋਵੇਂ ਹਲਕਿਆਂ ਦੇ ਸਾਡੇ ਆਗੂ ਸਾਹਿਬਾਨ ਇੱਥੇ ਬੈਠੇ ਨੇ, ਆਪਾਂ ਇਕੱਲੇ ਇਕੱਲੇ ਪਿੰਡ ਪਹੁੰਚ ਕੇ ਸਾਡੀਆਂ ਭੈਣਾਂ ਦੀ ਟੀਮ ਪਹਿਲਾਂ ਵੀ ਤਿਆਰ ਆ, ਪਰ ਹੁਣ ਆਪਾਂ ਹੋਰ ਵਧੀਆ ਤਰੀਕੇ ਨਾਲ ਹੁਣ ਸਿਫਾਰਸ਼ੀ ਬੰਦੇ ਲਿਸਟ ਚੋਂ ਕੱਢ ਦੇਣੇ ਨੇ। ਜਿਹੜੇ ਬੰਦੇ ਮਿਹਨਤ ਕਰਨਾ ਚਾਹੁੰਦੇ ਨੇ, ਆਪਦਾ ਸਮਾਂ ਪਾਰਟੀ ਲਈ ਦੇਣਾ ਚਾਹੁੰਦੇ ਨੇ, ਆਪਾਂ ਉਹ ਜਿਹੇ ਬੰਦਿਆਂ ਨੂੰ ਚੁਣ ਕੇ ਜਿਹੜੀ ਆਰਗੇਨਾਈਜੇਸ਼ਨ ਸਟਰਕਚਰ ਦੇ ਵਿੱਚ ਲੈ ਕੇ ਆਵਾਂਗੇ, ਲੀਗਲ ਸੈੱਲ ਵੀ ਬਣਾਵਾਂਗੇ, ਤਾਂ ਕਿ ਸਾਡਾ ਕੋਈ ਵੀ ਨੌਜਵਾਨ ਕਿਸੇ ਤਰੀਕੇ ਨਾਲ ਉਹਨੂੰ ਕੋਈ ਦਿੱਕਤ ਆਉਂਦੀ ਹੈ ਤਾਂ ਅਸੀਂ ਉਹਦੀ ਹਰ ਪਾਸਿਓਂ ਮਦਦ ਕਰ ਸਕੀਏ। ਅੱਜ ਬਤੌਰ ਜ਼ਿਲ੍ਹਾ ਪ੍ਰਧਾਨ ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਬਤੌਰ ਪੀਪੀਸੀਸੀ ਸਾਡਾ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦਫ਼ਤਰ ਦਾ ਇੰਚਾਰਜ ਦੁਰਲਭ ਸਿੱਧੂ ਤੁਹਾਡੇ ਨਾਲ ਵਾਅਦਾ ਕਰਦਾ, ਇਸ ਹਲਕੇ ਨਾਲ ਸੰਬੰਧਿਤ ਹੈਨਰੀ ਤੁਹਾਡੇ ਨਾਲ ਵਾਅਦਾ ਕਰਦਾ, ਇੱਥੇ ਕਾਕਾ ਬੈਠਾ, ਇੱਥੇ ਸਾਡੇ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਸਾਹਿਬ ਬੈਠੇ ਨੇ, ਇੱਥੇ ਸਾਰੇ ਸਰਪੰਚ ਸਾਹਿਬ ਬੈਠੇ ਨੇ। ਆਪਾਂ ਇੱਕ ਦੂਜੇ ਦੇ ਕਿਸੇ ਵੀ ਕੰਮ ਦੇ ਵਿੱਚ ਲੋੜ ਪਵੇ ਤਾਂ ਆਪਾਂ ਅਗਲੇ ਨਾਲ ਟੱਬਰ ਵਾਂਗੂ ਖੜਨਾ। ਇਹ ਨਾ ਹੋਵੇ ਵੀ ਆਪਾਂ ਪਰਾਂ ਹੋਈਏ। ਜੇ ਮੇਰੇ ਤੱਕ ਲੋੜ ਆ ਮੈਂ ਹਾਜ਼ਰ ਹਾਂ, ਦੁਰਲਭ ਤੱਕ ਲੋੜ ਆ ਬਾਈ ਦੁਰਲਭ ਤੋਂ ਹਾਜ਼ਰ ਆ, ਹੈਨਰੀ ਬਾਈ ਤੱਕ ਲੋੜ ਆ ਹੈਨਰੀ ਬਾਈ। ਆਪਾਂ ਸਾਰੇ ਆਪਾਂ ਕਿਸੇ ਦਾ ਵਿਰੋਧ ਨਹੀਂ ਕਰਨਾ, ਆਪਾਂ ਇਕੱਠੇ ਹੋ ਕੇ ਚੱਲਣਾ। ਕਿ ਆਪਦੀ ਲਾਈਨ ਅੱਗੇ ਖਿੱਚੋ, ਕਿਸੇ ਦੀ ਲਾਈਨ ਕੱਟਣ ਦੀ ਕੋਸ਼ਿਸ਼ ਨਹੀਂ ਕਰਨੀ। ਪਰਮਾਤਮਾ ਚੜ੍ਹਦੀ ਕਲਾ ਰੱਖੇ। ਆਉਣ ਵਾਲਾ ਸਮਾਂ ਤੁਹਾਡੀ ਆਈਡੀਓਲੋਜੀ ਕੀ ਹੁੰਦੀ ਆ, ਤੁਹਾਡੀ ਸੋਚ ਕੀ ਆ, ਤੁਹਾਡੀ ਸੋਚ ਦੇ ਉੱਪਰ ਨਿਰਭਰ ਕਰਦਾ ਕਿ ਤੁਸੀਂ ਆਉਣ ਵਾਲਾ ਭਵਿੱਖ ਤੁਹਾਡੀ ਇਹ ਜਿਹੜੀ ਸੋਚ ਆ ਉਹ ਤੈਅ ਕਰਦੀ ਆ। ਸੋ ਇੰਨੀਆਂ ਮੇਰੀਆਂ ਬੇਨਤੀਆਂ ਪ੍ਰਵਾਨ ਕਰਿਓ, ਤਕੜੇ ਹੋ ਕੇ ਰਹੋ।
ਦਲੀਲ ਨਾਲ ਲੜਾਈ ਲੜੋ, ਦਲੀਲ ਨਾਲ, ਕਿਸੇ ਨੂੰ ਮਾੜੇ ਸ਼ਬਦ ਬੋਲ ਕੇ ਲੜਾਈ ਨਹੀਂ ਆਪਾਂ ਨੇ ਲੜਨੀ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਬਖਸ਼ੇ। ਆਪਾਂ ਇਕੱਠੇ ਹੋ ਕੇ ਸਾਰਿਆਂ ਨੂੰ ਇਕੱਠੇ ਕਰਕੇ ਜਿਹੜੀ ਇਹ ਲੜਾਈ ਲੜਨੀ ਹੈ। ਸੋ ਆਉਣ ਵਾਲੀ ਇੱਕ ਤਰੀਕ ਨੂੰ ਸੁਖਪਾਲ ਸਿੰਘ ਖਹਿਰਾ ਨੂੰ ਆਪਣੀ ਕੀਮਤੀ ਵੋਟ ਪਾ ਕੇ ਸਾਡੀ ਲੋਕ ਸਭਾ ਦੀ ਨੁਮਾਇੰਦਗੀ ਉਹਨਾਂ ਦੇ ਹੱਥ ਭੇਜੋ ਤੇ ਬੜੇ ਵਧੀਆ ਤਰੀਕੇ ਨਾਲ ਜਿਹੜਾ ਆਪਾਂ ਵੱਧ ਤੋਂ ਵੱਧ ਜਿਹੜੀ ਲੀਡ ਲੈ ਕੇ ਜਾਈਏ। ਟਰਾਲੀ ਆਪਾਂ ਤਾਂ ਪੁਰਾਣੇ ਵਾਲੀਆਂ ਯੂਨੀਵਰਸਿਟੀਆਂ ਦੇ, ਮਾੜੀ ਜਿਹੀ ਹਿੰਮਤ ਮਾਰੋ ਸਾਰੇ ਜਣੇ। ਅੱਜ ਆਪਾਂ ਆਸਾਨੀ ਵਾਲੀ ਚੀਜ਼ ਦੇ ਉੱਤੇ ਉਤਰੇ, ਸਟਰਗਲ ਨਹੀਂ ਕਰਨੀ ਚਾਹੁੰਦਾ। ਸਟਰਗਲ ਕਰੋ, ਮਿਹਨਤ ਕਰੋ, ਮਿਹਨਤ ਨਾਲ ਹੀ ਫਲ ਮਿਲਦਾ। ਪਰਮਾਤਮਾ ਨੇ ਦੇਰ ਹੋ ਸਕਦੀ ਹੈ, ਪਰ ਇਹ ਨਹੀਂ ਹੈਗਾ ਕਿ ਮਿਹਨਤ ਕਰਨ ਵਾਲੇ ਨੂੰ ਫਲ ਨਾ ਮਿਲੇ। ਸੋ ਵੀਰੋ, ਸਾਰੇ ਤਗੜੇ ਹੋ ਕੇ, ਭੈਣੋ, ਸਾਰੇ ਤਗੜੇ ਹੋ ਕੇ ਆਪਾਂ ਇਕੱਠੇ ਰਹੀਏ ਤੇ ਆਪਣੇ ਪੰਜਾਬ ਦੀ, ਪੰਜਾਬੀਅਤ ਦੀ ਜਿਹੜੀ ਲੜਾਈ ਲੜੀਏ। ਪ੍ਰਮਾਤਮਾ ਕਰੇ ਤੁਸੀਂ ਸਭ ਚੜ੍ਹਦੀ ਕਲਾ ਚ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।